ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਤੁਹਾਡੇ ਲਈ ਜੌਰਜੱਟ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਬੜੇ ਪਿਆਰੇ ਪ੍ਰਿੰਟਡ ਸੂਟ ਵੀ ਦਿਖਾਵਾਂਗੇ ਤੁਹਾਨੂੰ ਤੇ ਇੱਕ ਦੋ ਸੂਟ ਮੈਂ ਆਪਣਾ ਆਪ ਤਿਆਰ ਕਰਾਇਆ, ਵਰਕ ਕਰਵਾਏ ਆ ਜੀ ਸੂਟ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਪ੍ਰਾਈਸ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ, ਉਹ ਵੀ ਅਲੱਗ ਤੇ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਜੌਰਜੱਟ ਦੇ ਵਿੱਚ ਸੂਟ ਹੋਣਗੇ। ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਆਪਾਂ ਵੀਕ ਦੇ ਵਿੱਚ ਸੈਟਰਡੇ ਦੀ ਵੀਡੀਓ ਦੇ ਵਿੱਚ ਸਕਰੋਲ ਕਰਕੇ ਕਮੈਂਟ ਦੇ ਵਿੱਚੋਂ ਹੀ ਲੱਕੀ ਵਿਨਰ ਕੱਢਦੇ ਆ ਤੇ ਸੋਹਣਾ ਜਿਹਾ ਸੂਟ ਤੁਹਾਨੂੰ ਗਿਫਟ ਮਿਲਦਾ। ਤੇ ਕਮੈਂਟ ਕਰਨਾ ਤਾਂ ਹੀ ਮੈਂ ਕਿਹਾ ਵੀ ਭੁੱਲਿਓ ਨਾ, ਲਾਈਕ ਜ਼ਰੂਰ ਕਰਿਆ ਕਰੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਜੌਰਜੱਟ ਦਾ ਸੂਟ ਹੈ ਜੀ, ਪੂਰਾ ਆਲ ਓਵਰ ਸੂਟ ਹੈ, 5 ਮੀਟਰ ਦੀ ਕੱਟ ਹੈ, ਲਾਈਟ ਗ੍ਰੇ ਕਲਰ ਦਾ ਹੈ ਤੇ ਸਾਰਾ ਹੀ ਆਪਾਂ ਹੈਂਡ ਵਰਕ ਕਰਾਇਆ। ਜਿਹੜੇ ਇਹ ਸੂਟ ਰੈਡੀ ਕਰਵਾਏ ਆਪਾਂ ਹੈਂਡ ਵਰਕ ਦੇ ਵਿੱਚ, ਦੇਖੋ ਬਰੀਕ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ ਤੇ ਘੇਰਾ ਆਪਾਂ ਹੈਵੀ ਕਰਵਾਇਆ। ਕਾਫੀ ਜ਼ਿਆਦਾ ਡਿਮਾਂਡ ਆਂਦੀ ਸੀ ਕਿ ਵੀ ਹੁਣ ਗਰਮੀਆਂ ਦੇ ਵਿੱਚ ਜਿਵੇਂ ਸਿੱਪੀ ਸਤਾਰਾ ਨਹੀਂ ਚੱਲਦਾ, ਸੋਬਰ ਸੂਟ ਵਧੀਆ ਲੱਗਦੇ, ਆਪਾਂ ਜੌਰਜੱਟ ਤੇ ਰੈਡੀ ਕਰਿਆ। ਇਹ ਕੋਈ ਮਸ਼ੀਨੀ ਟਾਂਕਾ ਨਹੀਂ ਹੈ, ਸਾਰਾ ਆਪਾਂ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਇਆ ਸੂਟ। ਦੇਖੋ ਕਿੰਨਾ ਪਿਆਰਾ ਵਰਕ ਹੋਇਆ ਤੇ ਬਾਜੂ ਤੇ ਵੀ ਵਰਕ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਦੇਖੋ ਕਿੰਨਾ ਪਿਆਰਾ ਬਾਜੂ ਤੇ ਵਰਕ ਕੀਤਾ। ਤੇ ਇਹ ਹੈਗਾ ਤੇ ਇਹ ਆ ਗਿਆ ਫਰੰਟ। ਪੂਰਾ ਜੌਰਜੱਟ ਦਾ ਸੂਟ ਹੈ, ਵਿਦਆਊਟ ਦੁਪੱਟਾ ਸੂਟ ਹੈ, ਆਪਾਂ ਵਰਕ ਕਰਾਇਆ। ਹਜੇ ਦੁਪੱਟਾ ਆਪਾਂ ਤਾਂ ਨਹੀਂ ਰੈਡੀ ਕਰਵਾਇਆ ਕਿਉਂਕਿ ਕਈ ਵਾਰੀ ਕਸਟਮਰ ਕੋਲ ਦੁਪੱਟਾ ਹੁੰਦਾ ਵੀ ਹੈ, ਕੋਈ ਹੈਵੀ ਦੁਪੱਟਾ ਪਿਆ ਹੁੰਦਾ ਜਾਂ ਟਾਈ ਐਂਡ ਡਾਈ ਵਗੈਰਾ ਕਰਵਾਉਣਾ ਹੁੰਦਾ ਕਿਸੇ ਨੇ ਪਲੇਨ, ਉਸ ਹਿਸਾਬ ਨਾਲ ਆਪਾਂ ਦੁਪੱਟਾ ਨਹੀਂ ਰੈਡੀ ਕਰਾਇਆ। ਬਿਨਾਂ ਦੁਪੱਟੇ ਤੋਂ 3000 ਪ੍ਰਾਈਸ ਹੈ ਸੂਟ ਦਾ। ਬਾਕੀ ਜਿਨ੍ਹਾਂ ਨੇ ਦੁਪੱਟਾ ਨਾਲ ਰੈਡੀ ਕਰਵਾਉਣਾ ਤਾਂ ਵੀ ਤੁਸੀਂ ਕਰਾ ਸਕਦੇ ਹੋ। 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਹੈ ਜੀ। ਤੇ ਨੈਕਸਟ ਸੂਟ ਆ ਗਿਆ ਬੜਾ ਪਿਆਰਾ, ਲਾਈਟ ਪੀਚ ਕਲਰ ਦੇ ਵਿੱਚ ਹੈ। ਲਾਈਟ ਪੀਚ ਕਲਰ ਦੇ ਵਿੱਚ ਰੈਡੀ ਕਰਵਾਇਆ ਆਪਾਂ ਇਹ ਜੌਰਜੱਟ ਦਾ ਸੂਟ।
ਇਹ ਵਿਦਆਊਟ ਦੁਪੱਟਾ ਹੀ ਰੈਡੀ ਕਰਵਾਇਆ। ਇਹਦੇ ਤੇ ਆਪਾਂ ਨੇ ਕਰਵਾਇਆ ਬੜਾ ਪਿਆਰਾ ਆਰੀ ਵਰਕ। ਇਹ ਦੇਖੋ, ਪੂਰਾ ਹੈਵੀ, ਇਹ ਏ ਲਾਈਨ 'ਚ ਬਣ ਜਾਣਾ ਜੀ ਸੂਟ। ਇਹ ਉਸ ਸਟਾਈਲ ਦਾ ਰੱਖਿਆ। ਇੱਥੇ ਕਈ ਵਾਰ ਆਪਾਂ ਕੋਈ ਪਾਕਟ ਰਖਾਣੀ ਹੈ, ਪਾਕਟ ਵੀ ਰਖਾ ਸਕਦੇ ਹੋ। ਵੈਸੇ ਪਾਕਟ ਨਾਲੋਂ ਬੈਟਰ ਰਹਿਣਾ ਐਵੇਂ ਹੀ ਸੂਟ ਰੈਡੀ ਕਰਵਾਓਗੇ ਜਾਂ ਸਟਿਚ ਕਰਾਓਗੇ, ਪਰ ਏ ਲਾਈਨ 'ਚ ਬਣਿਆ ਬਹੁਤ ਪਿਆਰਾ ਲੱਗਣਾ। ਇੱਕ ਤਾਂ ਕੰਬੀਨੇਸ਼ਨ ਬਹੁਤ ਸੋਹਣਾ ਤੇ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਮੇਨ ਗੱਲ ਆਪਾਂ ਕੋਈ ਘੇਰਾ ਨਹੀਂ ਬਣਵਾਇਆ, ਉੱਪਰ ਤੋਂ ਲੈ ਕੇ ਆਪਾਂ ਹੈਵੀ ਨੈਕ ਬਣਾਈ ਹੈ, ਪੂਰਾ ਸ਼ਰਟ ਪੂਰੀ ਹੈਵੀ ਬਣਾਈ ਹੈ ਆਰੀ ਵਰਕ ਦੇ ਵਿੱਚ। ਤੇ ਇਹ ਸਲੀਵਸ ਆ ਜਾਣੀਆਂ। ਬਾਜੂ ਤੇ ਦੇਖੋ ਕਿੰਨੀ ਪਿਆਰੀ ਵੇਲ ਹੈ। ਇਹ ਥੋੜਾ ਗਰਮੀਆਂ ਦੇ ਅਕੋਰਡਿੰਗ ਹੀ ਆਪਾਂ ਰੈਡੀ ਕਰਵਾਏ ਆ ਸੂਟ। ਇਹਦਾ ਵੀ ਪ੍ਰਾਈਸ 3000 ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ। ਹੁਣ ਇਹਦੇ ਨਾਲ ਜੇ ਤੁਸੀਂ ਬੇਸ ਕਲਰ ਦਾ ਹੀ ਬਸ ਦੁਪੱਟਾ ਲੈ ਕੇ ਨਾਲ ਮਲਟੀ ਕਲਰ ਦੀ ਕੋਈ ਵੀ ਲੇਸ ਲਗਾ ਲਓਗੇ, ਵੈਸੇ ਸੂਟ ਦੀ ਲੁੱਕ ਬੜੀ ਪਿਆਰੀ ਆ ਜਾਣੀ ਹੈ। 3000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਇਹ ਜਿਹੜਾ ਸੇਮ ਡਿਜ਼ਾਈਨ ਹੈ, ਪੀਚ, ਆਹ ਪੀਚ ਜਾਂ ਡਸਟੀ ਪੀਚ ਕਲਰ, ਪਿੰਕ ਜਿਹਾ ਦਿਖਾਇਆ ਤੁਹਾਨੂੰ, ਇਹਦੇ ਨਾਲ ਦਾ ਹੀ ਆਪਾਂ ਕਰਵਾਇਆ ਬਲੂ ਕਲਰ ਰੈਡੀ। ਜੌਰਜੱਟ ਦਾ ਹੀ ਸੂਟ ਹੈ ਜੀ ਪੂਰਾ। ਤੇ ਉਵੇਂ ਨੈਕ ਬਣੀ ਹੈ, ਦੇਖੋ ਕਿੰਨਾ ਪਿਆਰਾ ਆਰੀ ਵਰਕ ਦੇ ਵਿੱਚ, ਪੂਰਾ ਹੈਵੀ ਸੂਟ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਬਹੁਤ ਪਿਆਰਾ ਕੰਬੀਨੇਸ਼ਨ ਤੇ ਕੋਈ ਲੈਂਥ ਦਾ ਇਸ਼ੂ ਨਹੀਂ, ਜਿੰਨੀ ਮਰਜ਼ੀ ਤੁਸੀਂ ਲੈਂਥ ਰੈਡੀ ਕਰਵਾ ਸਕਦੇ ਹੋ। ਇਹ ਬਾਜੂ ਆ ਜਾਣੀ ਹੈ। ਵਿਦਆਊਟ ਦੁਪੱਟਾ ਸੂਟ ਹੈ ਜੀ, 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਆਪਾਂ ਆਪ ਰੈਡੀ ਕਰਵਾਏ ਆ। ਬਾਕੀ ਤੁਸੀਂ ਹੋਰ ਵੀ ਕਿਸੇ ਵੀ ਕਲਰ ਤੇ ਇਹ ਸੂਟ ਕਿਸੇ ਹੋਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ ਜੀ, ਕਿਸੇ ਵੀ ਕਲਰ ਤੇ ਇਹ ਸਾਰੇ ਸੂਟ। ਕੋਈ ਵੀ ਡਿਜ਼ਾਈਨ ਇਹਨਾਂ ਚੋਂ ਜਿਹੜਾ ਪਸੰਦ ਹੈ, ਤੁਸੀਂ ਕੋਈ ਹੋਰ ਕਲਰ ਦੱਸ ਕੇ ਵੀ ਉਹਦੇ ਤੇ ਵੀ ਰੈਡੀ ਕਰਾ ਸਕਦੇ ਹੋ, ਪਰ ਡਿਜ਼ਾਈਨ ਸੇਮ ਹੋਣਾ ਚਾਹੀਦਾ ਇਹੀ ਵਾਲਾ। 3000 ਪ੍ਰਾਈਸ ਦੇ ਵਿੱਚ ਰੈਡੀ ਹੋ ਜਾਣਾ ਜੀ ਸੂਟ। ਦੇਖੋ ਕਿੰਨਾ ਪਿਆਰਾ ਸੂਟ ਹੈ। ਤੇ ਨੈਕਸਟ, ਹੁਣ ਨੈਕਸਟ ਸ਼ੁਰੂ ਕਰਦੇ ਹਾਂ ਆਪਾਂ। ਬੜੇ ਪਿਆਰੇ ਬੰਬਰ ਜੌਰਜੱਟ ਦੇ ਵਿੱਚ ਸੂਟ ਹੈ ਇਹ। ਪ੍ਰਿੰਟ ਦੇ ਵਿੱਚ ਦੇਖੋ ਕਿੰਨਾ ਪਿਆਰਾ ਬਲੂ ਕਲਰ ਹੈ, ਬਿਲਕੁਲ ਪਿਓਰ ਬੰਬਰ ਦਾ ਦੁਪੱਟਾ, 3 ਮੀਟਰ ਦੀ ਕਰੇਪ ਦੀ ਬਾਟਮ। ਤੇ ਜਿਵੇਂ ਪਹਿਲਾਂ ਆਰੀ ਵਰਕ ਆਂਦਾ ਸੀਗਾ, ਬੜਾ ਸੋਹਣਾ ਧਾਗੇ ਦਾ ਵਰਕ ਆ ਗਿਆ ਜੀ ਇਹ ਹੁਣ। ਬੜਾ ਪਿਆਰਾ ਧਾਗੇ ਦਾ ਵਰਕ ਆ ਗਿਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੌਫਟ ਦੇ ਵਿੱਚ ਹੈ, ਬਹੁਤ ਸੌਫਟ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਾਰੀ ਸ਼ਰਟ ਤੇ ਹੀ ਵਰਕ ਕੀਤਾ ਹੋਇਆ, ਬਹੁਤ ਪਿਆਰਾ ਧਾਗੇ ਦਾ ਵਰਕ ਕੀਤਾ ਹੋਇਆ ਸਾਰੀ ਸ਼ਰਟ ਦੇ ਵਿੱਚ। ਇਹ ਗਰਮੀਆਂ ਦੀ ਇੱਕ ਤਰ੍ਹਾਂ ਦੇ ਪਾਰਟੀ ਵੀਅਰ ਲੁੱਕ ਦੇ ਸੂਟ ਹੁੰਦੇ ਆ। ਬਲੂ ਕਲਰ ਦੀ ਕਰੇਪ ਦੀ ਬਾਟਮ ਹੈ ਨਾਲ ਤੇ ਪਿਓਰ ਬੰਬਰ ਦਾ ਹੀ ਦੁਪੱਟਾ ਨਾਲ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਦੁਪੱਟਾ, ਬਹੁਤ ਜ਼ਿਆਦਾ ਕੂਲ ਹੈ। ਜਿਹੜਾ ਪਿਓਰ ਬੰਬਰ ਦਾ ਹੁੰਦਾ, ਉਹਦੇ 'ਚ ਹਰ ਦੂਜੀ ਆਮ ਜੌਰਜੱਟ ਦੇ ਵਿੱਚ ਕਾਫੀ ਜ਼ਿਆਦਾ ਡਿਫਰੈਂਸ ਹੁੰਦਾ। ਜਿਹੜੀ ਦੂਜੀ ਜੌਰਜੱਟ ਹੋਊਗੀ, ਥੋੜੀ ਹੈਵੀ ਹੁੰਦੀ ਹੈ। ਇਹ ਬਹੁਤ ਜ਼ਿਆਦਾ ਸੌਫਟ ਤੇ ਬਹੁਤ ਜ਼ਿਆਦਾ ਲਾਈਟ weight ਦੇ ਵਿੱਚ ਹੁੰਦਾ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ।
ਬਲੂ ਕਲਰ ਦੇ ਵਿੱਚ 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹੁਣ ਇਹਦੇ ਕਲਰ ਦਿਖਾਵਾਂਗੇ ਤੁਹਾਨੂੰ, ਪ੍ਰਿੰਟ ਸਾਰੇ ਅਲੱਗ-ਅਲੱਗ ਹੋਣਗੇ, ਡਾਰਕ ਕਲਰ, ਲਾਈਟ ਕਲਰ, ਹਰ ਇੱਕ ਤਰ੍ਹਾਂ ਦੇ ਸੂਟ। ਤੇ ਪੀਚ ਕਲਰ ਦੇ ਵਿੱਚ ਹੈ ਜੀ, ਬਦਾਮੀ ਕਲਰ, ਬਦਾਮੀ ਪੀਚ ਕਲਰ, ਬੜਾ ਸੋਹਣਾ। ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣੀ ਪ੍ਰਿੰਟਿੰਗ। ਜਿਵੇਂ ਦੇ ਮਰਜ਼ੀ ਕਿਤੇ ਵਧੀਆ ਜਗ੍ਹਾ ਤੇ ਤੁਸੀਂ ਵੀਅਰ ਕੀਤਾ ਹੋਇਆ ਸੂਟ, ਕਿਉਂਕਿ ਇਹਨਾਂ ਦਾ ਫੈਬਰਿਕ ਬੋਲਦਾ। ਕਰੇਪ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਤੇ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਜੀ ਨਾਲ, ਪਿਓਰ ਬੰਬਰ ਦਾ। ਸ਼ਰਟ ਸੂਟ ਹੈ ਜਿਹੜਾ, ਉਹ ਵੀ ਬੰਬਰ ਜਾਰਜਟ ਦੇ ਵਿੱਚ ਹੈ ਜੀ ਸੂਟ। ਤੇ ਦੁਪੱਟਾ, ਇਹਦੀ ਲੁੱਕ ਦੇਖੋ ਇਹ ਵਾਲੇ ਸੂਟ ਦੇ, ਕਿੰਨਾ ਪਿਆਰਾ ਦੁਪੱਟਾ, ਬਹੁਤ ਸੌਫਟ ਦੇ ਵਿੱਚ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਪਿਆਰਾ ਸੂਟ ਹੈ। ਨੈਕਸਟ ਆ ਗਿਆ ਗ੍ਰੀਨ ਕਲਰ ਦੇ ਵਿੱਚ, ਸਾਰੇ ਕਲਰ ਅਲੱਗ-ਅਲੱਗ ਕਲਰ ਹੈ, ਬੜੇ ਸੋਹਣਾ ਜਿਹਾ ਗ੍ਰੀਨ ਹੈ। ਦੇਖੋ, ਇਹ ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ ਤੇ ਸਾਰੇ ਦੇ ਵਿੱਚ ਥ੍ਰੈਡ ਵਰਕ ਹੋਇਆ ਸਾਰੇ ਸ਼ਰਟ ਦੇ ਵਿੱਚ, ਫਰੰਟ ਬੈਕ। ਪੂਰੀ 2.5 ਮੀਟਰ ਦੀ ਸ਼ਰਟ ਹੈ। ਵਿੱਚ ਤੁਸੀਂ ਦੇਖ ਸਕਦੇ ਹੋ ਸਾਰੇ ਦੇ ਵਿੱਚ ਇਹ ਜਿਹੜਾ ਦਿਖ ਰਿਹਾ, ਇਹ ਦੇਖੋ, ਇਹ ਸਾਰਾ ਐਵੇਂ ਸਾਰੀ ਸ਼ਰਟਾਂ ਤੇ ਐਵੇਂ ਵਰਕ ਕੀਤਾ ਹੋਇਆ ਜੀ, ਬੜਾ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ। ਇਹ ਉੱਪਰ ਨੂੰ ਜਾ ਰਹੀਆਂ ਅੰਬੀਆਂ। ਆਪਾਂ ਵਰਕ ਦੇ ਹਿਸਾਬ ਨਾਲ ਦੇਖਿਆ ਸੂਟ। ਬਹੁਤ ਸੋਹਣਾ ਹੈ ਵਰਕ, ਤੁਹਾਨੂੰ ਦਿਖਾਤਾ ਪੁੱਠੇ ਪਾਸੇ ਤੋਂ, ਕਿਉਂਕਿ ਇੱਧਰਲੀ ਸਾਈਡ ਤੋਂ ਕਈ ਵਾਰੀ ਵਰਕ ਨਹੀਂ ਪਤਾ ਚੱਲਦਾ। ਨਾਲ ਸੇਮ ਬੇਸ ਕਲਰ ਦੀ 3 ਮੀਟਰ ਦੀ ਕਰੇਪ ਦੀ ਬਾਟਮ ਹੈ ਤੇ ਪੂਰਾ 2.5 ਮੀਟਰ ਦਾ ਦੁਪੱਟਾ ਹੈ। ਇਹ ਸੂਟ ਜਿਨ੍ਹਾਂ ਕੋਲ ਜਾਣਗੇ, ਮੇਰੀ 100% ਗਰੰਟੀ ਹੈ ਵੀ ਬਹੁਤ ਜ਼ਿਆਦਾ ਪ੍ਰੇਜ਼ ਕਰਨੀ ਹੈ, ਕਿਉਂਕਿ ਇਹਦਾ ਫੈਬਰਿਕ ਬਹੁਤ ਫਾਈਨ ਹੈ। ਦੁਪੱਟੇ ਦੇਖੋ ਪਹਿਲਾਂ ਤਾਂ, ਇਹ ਹੁੰਦੀ ਹੈ ਜੀ ਪਿਓਰ ਦੀ ਚੀਜ਼। ਬਹੁਤ ਪਿਆਰੇ ਪਿਓਰ ਬੰਬਰ ਜਾਰਜਟ ਦਾ ਦੁਪੱਟਾ। ਇਹ ਲਾਈਨਿੰਗ ਦੇ ਵਿੱਚ ਤਾਂ ਸੂਟ ਦੀ ਬਹੁਤ ਪਿਆਰੀ ਲੁੱਕ ਹੈ ਜੀ ਦੁਪੱਟੇ ਦੀ। ਲਾਈਨਿੰਗ ਦੇ ਵਿੱਚ ਦੁਪੱਟਾ, ਮਲਟੀ ਦੇ ਵਿੱਚ ਦੇਖੋ ਕਿੰਨਾ ਸੋਹਣਾ, ਕਿੰਨੀ ਪਿਆਰੀ ਲੁੱਕ ਹੈ ਸੂਟ ਦੀ। 3500 ਪ੍ਰਾਈਸ ਹੈ। ਨੈਕਸਟ ਆ ਗਿਆ ਮਜੰਟਾ ਕਲਰ। ਸਾਰੇ ਰੰਗ ਵੀ ਇੱਕ ਤੋਂ ਇੱਕ ਸੋਹਣੇ ਆ ਇਹਨਾਂ ਦੇ। 3500 ਪ੍ਰਾਈਸ ਦੇ ਵਿੱਚ ਹੈ ਜੀ, ਪਿਓਰ ਬੰਬਰ ਜਾਰਜਟ ਦੇ ਵਿੱਚ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ, ਸਾਰੀ ਸ਼ਰਟ ਤੇ ਥ੍ਰੈਡ ਵਰਕ ਹੋਇਆ, ਬਹੁਤ ਸੌਫਟ ਦੇ ਵਿੱਚ ਵਰਕ ਹੈ। ਜਿਹੜਾ ਵਰਕ ਕੀਤਾ ਹੋਇਆ ਇਹ ਵੀ ਬਹੁਤ ਸੌਫਟ ਹੈ। ਪੁੱਠੇ ਪਾਸੇ ਤੁਹਾਨੂੰ ਦਿਖਾ ਦਿੰਦੇ, ਐਵੇਂ ਸਾਰੀ ਸ਼ਰਟ ਦੇ ਵਿੱਚ ਵਰਕ ਹੋਇਆ ਫਰੰਟ ਬੈਕ। ਮਜੰਟਾ ਕਲਰ ਹੈ ਜੀ, ਰਾਣੀ ਕਲਰ, ਬੜਾ ਸੋਹਣਾ ਜਿਹਾ, ਅੱਖਾਂ ਨੂੰ ਚੁੱਭਣ ਵਾਲਾ ਨਹੀਂ, ਥੋੜਾ ਜਿਹਾ ਅਲੱਗ ਜਿਹਾ ਹੀ ਰਾਣੀ ਕਲਰ ਹੈ। 3 ਮੀਟਰ ਦੀ ਕਰੇਪ ਦੀ ਬਾਟਮ ਨਾਲ ਤੇ ਬੰਬਰ ਦਾ ਹੀ, ਪਿਓਰ ਬੰਬਰ ਦਾ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਬਿਲਕੁਲ ਪਿਓਰ ਬੰਬਰ ਦਾ ਦੁਪੱਟਾ ਹੈ ਜੀ।
ਬੜਾ ਸੋਹਣਾ ਜ਼ਿਗਜ਼ੈਗ ਦੇ ਵਿੱਚ ਦੇਖੋ ਦੁਪੱਟੇ ਦੀ ਲੁੱਕ ਕਿੰਨੀ ਪਿਆਰੀ ਹੈ, ਕਿਉਂਕਿ ਜਿਹੜਾ ਦੁਪੱਟਾ ਹੁੰਦਾ ਹੈ ਉਹਦੇ ਨਾਲ ਹੀ ਸੂਟ ਦੀ ਟੌਰ ਹੁੰਦੀ ਹੈ। ਜਦੋਂ ਆਪਣਾ ਦੁਪੱਟਾ ਸੋਹਣਾ ਤੇ ਦੁਪੱਟੇ ਦੇ ਨਾਲ ਇਹ ਸੂਟ ਦੀ ਸਰਦਾਰੀ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ, 3500 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਪੈਰਟ ਯੈਲੋ ਕਲਰ ਹੈ ਜੀ। ਇਹ ਘੱਟ ਹੀ ਮਿਲਦਾ ਕਲਰ, ਹਮੇਸ਼ਾ ਸੇਲ ਹੋ ਜਾਂਦਾ ਤੇ ਬੜਾ ਪਿਆਰਾ ਕਲਰ ਹੈ। ਦੇਖੋ ਕਿੰਨਾ ਸੋਹਣਾ ਬ੍ਰਾਈਟ ਦੇ ਵਿੱਚ, ਕਿਉਂਕਿ ਕਈ ਵਾਰੀ ਬ੍ਰਾਈਟ ਕਲਰ ਪਾਏ, ਕਿਉਂਕਿ ਸ਼ਰਟ ਤੇ ਨਹੀਂ ਹੈਗਾ ਇੰਨਾ ਜ਼ਿਆਦਾ ਬ੍ਰਾਈਟ ਪ੍ਰਿੰਟ। ਬੜੀ ਪਿਆਰੀ ਪ੍ਰਿੰਟਿੰਗ ਹੈ ਇਹਦੀ, ਕਿੰਨਾ ਸੋਹਣਾ ਸੂਟ। ਇਹ ਆ ਗਈ ਸ਼ਰਟ, ਸਾਰੀ ਸ਼ਰਟ ਤੇ ਫਰੰਟ ਬੈਕ ਥ੍ਰੈਡ ਵਰਕ ਹੈ ਸਾਰੇ ਦੇ ਵਿੱਚ ਤੇ ਬੜੀ ਸੋਹਣੀ ਯੈਲੋ ਪੈਰਟ ਜੇ ਕਲਰ ਦੀ ਬਾਟਮ, ਨਿਓਨ ਜਿਹਾ ਕਲਰ ਹੈ। ਤੇ ਇਹ ਹੈਗਾ ਇਸ ਦਾ ਦੁਪੱਟਿਆਂ ਨੇ ਤਾਂ ਜਾਨ ਪਾਈ ਪਈ ਹੈ ਸੂਟਾਂ 'ਚ। ਦੇਖੋ ਇੰਨੇ ਜ਼ਿਆਦਾ ਸੌਫਟ, ਪੂਰੇ 2.5 ਮੀਟਰ ਦਾ ਦੁਪੱਟਾ, ਪੂਰਾ ਅਰਜ ਖੁੱਲਾ ਦੁਪੱਟੇ ਦਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਸੂਟ ਹੈ ਇਹ 3500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ ਦੇ ਵਿੱਚ, ਸਾਰੇ ਕਲਰ ਇੱਕ ਤੋਂ ਇੱਕ ਸੋਹਣੇ। ਪਰਪਲ ਕਲਰ ਹੈ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਕਲਰ। ਗਰਮੀਆਂ ਦੇ ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਵੀ ਵੀਅਰ ਕਰ ਲਓਗੇ, ਬਹੁਤ ਪਿਆਰੀ ਲੁੱਕ ਆਣੀ ਹੈ। ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ ਤੇ ਪਿਓਰ ਬੰਬਰ ਦਾ 2.5 ਮੀਟਰ ਦਾ ਦੁਪੱਟਾ। ਦੁਪੱਟੇ ਪੂਰੇ ਖੁੱਲੇ ਅਰਜ ਦੇ ਵਿੱਚ, ਬਹੁਤ ਪਿਆਰੇ ਆ। ਦੇਖੋ ਪੂਰੇ ਕਾਊਂਟਰ ਤੇ ਦੁਪੱਟੇ ਦੀ ਚੜਾਈ ਤੁਸੀਂ ਦੇਖ ਸਕਦੇ ਹੋ, ਬਹੁਤ ਸੌਫਟ ਦੇ ਵਿੱਚ ਇਹ ਲੁੱਕ ਆ ਗਿਆ। 3500 ਪ੍ਰਾਈਸ ਹੈ। ਮੈਂ ਪਿਓਰ ਬੰਬਰ ਜੌਰਜੱਟ ਦੀ ਸ਼ਰਟ ਵਿਦ ਵਰਕ, ਕਰੇਪ ਦੀ 3 ਮੀਟਰ ਦੀ ਬਾਟਮ ਤੇ ਪਿਓਰ ਬੰਬਰ ਦਾ ਦੁਪੱਟਾ ਇਹ ਦਿਖਾਇਆ ਤੁਹਾਨੂੰ 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਸ਼ੁਰੂ ਕਰਦੇ ਹਾਂ। ਹੋਣਗੇ ਅੱਜ ਸਾਰੇ ਸੂਟ ਜੌਰਜੱਟ ਦੇ ਵਿੱਚ। ਜੌਰਜੱਟ ਦਾ ਪ੍ਰਿੰਟ ਸੂਟ ਹੈ ਜੀ, ਬੜਾ ਪਿਆਰਾ। ਇਹ 3 ਮੀਟਰ ਦੀ ਸ਼ਰਟ ਹੈ ਜੌਰਜੱਟ ਦੀ ਤੇ 3 ਮੀਟਰ ਦੀ ਉਹ ਕਰੇਪ ਦੀ ਬਾਟਮ ਹੈ ਤੇ ਜੌਰਜੱਟ ਦਾ 2.5 ਮੀਟਰ ਦਾ ਦੁਪੱਟਾ ਨਾਲ। ਜਿੰਨਾ ਮਰਜ਼ੀ ਹੈਵੀ ਨਾਪ ਹੈ ਜੀ, ਤੁਸੀਂ ਹੈਵੀ ਨਾਪ ਸਟਿਚ ਕਰਾ ਸਕਦੇ ਹੋ ਇਹਨਾਂ ਸੂਟਾਂ ਦਾ, ਕਿਉਂਕਿ ਕੋਈ ਇਸ਼ੂ ਹੀ ਨਹੀਂ ਹੈਗਾ ਲੈਂਥ ਵਗੈਰਾ ਦਾ।
ਇਹ ਦੇਖੋ, ਐਵੇਂ ਫਰੰਟ ਆ ਜਾਣਾ ਸ਼ਰਟ ਦਾ। ਇਹ ਥੋੜਾ ਅਟੈਚ ਹੁੰਦੀ ਹੈ ਜਿਵੇਂ ਬਾਟਮ ਕਰੇਪ ਦੀ ਨਾਲ। ਇਹ ਸਲੀਵਸ ਦਿੱਤੀਆਂ ਹੋਈਆਂ, ਪਹਿਲਾਂ ਹੀ ਤੁਹਾਨੂੰ ਐਵੇਂ ਐਕਸਪਲੇਨ ਕਰ ਦਿੰਨੇ। ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ ਤੇ ਫਰੰਟ ਆ ਗਿਆ ਜੀ ਸ਼ਰਟ ਦਾ। ਦੇਖੋ ਕਿੰਨਾ ਪਿਆਰਾ ਇਹ ਫਰੰਟ ਆ ਜਾਣਾ, ਕੋਈ ਲੈਂਥ ਦਾ ਇਸ਼ੂ ਨਹੀਂ। ਐਵੇਂ ਹੀ ਸ਼ਰਟ ਦੀ ਸੇਮ ਬੈਕ ਹੈ ਜੀ ਨਾਲ ਪ੍ਰਿੰਟ ਵਾਲੀ। ਕਿੰਨਾ ਸੋਹਣਾ ਪੀਚ ਜਿਹਾ ਕਲਰ ਹੈ। ਇਹ ਲੁੱਕ ਆਣੀ ਹੈ ਸੂਟ ਦੀ। ਤੇ ਨਾਲ ਹੈਗਾ ਜੌਰਜੱਟ ਦਾ ਹੀ ਦੁਪੱਟਾ ਜੀ ਨਾਲ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ। ਯੈਲੋ ਕਲਰ, ਬੜਾ ਸੋਹਣਾ ਲਾਈਟ ਜਿਹਾ ਯੈਲੋ ਕਲਰ ਹੈ, ਜੌਰਜੱਟ ਦੇ ਦੁਪੱਟਿਆਂ ਦੇ ਨਾਲ ਹੈ ਜੀ ਸੂਟ। ਇਹ ਨਾਲ ਅਟੈਚ ਹੁੰਦੇ ਸੂਟ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਹੁੰਦੀ ਹੈ ਨਾ ਸੂਟਾਂ 'ਚ ਸਾਨੂੰ ਖੋਲਣ 'ਚ, ਸੈੱਟ ਕਰਨ 'ਚ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਸਲੀਵਸ ਆ ਜਾਣੀ, ਇਹ ਫਰੰਟ ਆ ਜਾਣਾ, ਉਵੇਂ ਨੈਕ ਬਣੀ ਹੈ ਜੀ ਨੀਚੇ ਤੱਕ। ਇਹ ਮੈਂ ਦਿਖਾਨੀ ਆ ਤੁਹਾਨੂੰ ਥੋੜਾ ਖੋਲ ਕੇ ਹੋਰ। ਕਈ ਵਾਰੀ ਫਿਰ ਪੂਰਾ ਹੀ ਸੂਟ ਖੁੱਲ ਜਾਂਦਾ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਹੈ ਜੀ ਸੂਟ ਦੀ। ਐਵੇਂ ਫਰੰਟ ਪੱਲਾ ਆ ਜਾਣਾ, ਇਹ ਲੁੱਕ ਆ ਜਾਣੀ ਜੀ। ਬੜਾ ਸੋਹਣਾ ਲਾਈਟ ਯੈਲੋ ਕਲਰ ਦੇ ਵਿੱਚ ਹੈ ਤੇ ਨਾਲ ਜੌਰਜੱਟ ਦਾ ਹੀ ਦੁਪੱਟਾ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਹੈ। ਸ਼ਰਟ 3 ਮੀਟਰ ਦੀ ਹੈ, 3 ਮੀਟਰ ਦੀ ਉਹ ਕਰੇਪ ਦੀ ਬਾਟਮ ਹੈ ਜੀ, 2.5 ਮੀਟਰ ਦਾ ਦੁਪੱਟਾ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੈਗਾ ਸੀ ਗ੍ਰੀਨ ਕਲਰ, ਬੜਾ ਸੋਹਣਾ ਗ੍ਰੀਨ ਫਰੋਜ਼ੀ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਗ੍ਰੀਨ ਫਰੋਜ਼ੀ ਦੇ ਵਿੱਚ ਲੁੱਕ ਆ ਜਾਣੀ ਹੈ। ਉਵੇਂ ਹੀ ਫਰੰਟ ਬਾਜੂ ਆ ਗਈਆਂ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਹੈ ਜੀ ਸ਼ਰਟ ਇਹ ਆਪਣੀ। ਇਹ ਲੁੱਕ ਆ ਜਾਣੀ ਸੂਟ ਦੀ, ਬੜਾ ਪਿਆਰਾ ਸੂਟ ਹੈ ਤੇ ਨਾਲ ਹੈਗੀ ਹੈ ਜੌਰਜੱਟ ਦਾ ਹੀ ਦੁਪੱਟਾ ਹੈ ਜੀ ਨਾਲ, ਪੂਰੇ ਖੁੱਲੇ ਦੁਪੱਟੇ ਹੈ। 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਇਆ ਇੱਕ ਡਿਜ਼ਾਈਨ 'ਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਵੀ 3 ਮੀਟਰ ਦੀ ਹੈ ਜੀ ਸ਼ਰਟ, ਗ੍ਰੇ ਤੇ ਪਿੰਕ ਦਾ ਕੰਬੀਨੇਸ਼ਨ ਹੈ।
3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਹੀ ਸਲੀਵਸ ਦਿੱਤੀਆਂ ਹੋਈਆਂ ਜੀ ਸਾਰੇ ਸੂਟਾਂ ਤੇ। ਦੇਖੋ, ਇਹ ਸਲੀਵਸ ਦਿੱਤੀਆਂ ਹੋਈਆਂ, 3 ਮੀਟਰ ਦੀ ਸ਼ਰਟ ਹੈ। ਤੇ ਨੈਕਸਟ ਆ ਗਈ, ਦੇਖੋ, ਇਹ ਫਰੰਟ ਪੱਲਾ ਆ ਗਿਆ ਆਪਣਾ, ਐਵੇਂ ਨੈਕ ਬਣ ਜਾਣੀ ਹੈ, ਨੀਚੇ ਤੱਕ ਘੇਰਾ। ਇਸੇ ਤਰ੍ਹਾਂ ਬੈਕ ਹੈ ਜੀ, ਪਿੱਛੇ ਬੈਕ ਤੇ ਪ੍ਰਿੰਟਿੰਗ। ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਫਰੰਟ ਦੀ। ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਹਰੇਕ ਸੂਟ ਦੇ ਨਾਲ, 3 ਮੀਟਰ ਦੀ ਕਰੇਪ ਦੀ ਬਾਟਮ ਤੇ ਜੌਰਜੱਟ ਦਾ ਹੀ ਦੁਪੱਟਾ ਪੂਰਾ 2.5 ਮੀਟਰ ਦਾ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਗ੍ਰੇ ਤੇ ਪਿੰਕ ਦਾ ਕੰਬੀਨੇਸ਼ਨ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ, 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਵਿੱਚ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੀਨ ਤੇ ਯੈਲੋ ਦਾ ਕੰਟਰਾਸਟ, ਗ੍ਰੀਨ ਤੇ ਯੈਲੋ ਦਾ ਕੰਟਰਾਸਟ ਹੈ ਸੇਮ ਦੇ ਵਿੱਚ ਹੀ। ਇਹ ਬਾਜੂ ਦਿੱਤੀਆਂ ਹੋਈਆਂ, ਐਵੇਂ ਪੂਰਾ ਖੋਲ ਕੇ ਹੀ ਦਿਖਾ ਦਿੰਦੇ ਆ ਤੁਹਾਨੂੰ। ਇਹ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਫਰੰਟ ਪੱਲਾ ਆ ਜਾਣਾ ਸੂਟ ਦਾ ਤੇ ਇਹ ਬੈਕ ਆ ਗਈ ਜੀ ਸ਼ਰਟ ਦੀ। ਇਹ ਬੈਕ ਆ ਗਈ। ਸੈਲਫ ਦੇ ਵਿੱਚ ਬੜੀ ਪਿਆਰੀ ਡਿਜ਼ਾਈਨਿੰਗ ਹੈ। ਇਹ ਲੁੱਕ ਆ ਜਾਣੀ। ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਤੇ ਜੌਰਜੱਟ ਦਾ ਹੀ ਆਪਣਾ ਇਸ ਦਾ 2.5 ਮੀਟਰ ਦਾ ਦੁਪੱਟਾ, ਗ੍ਰੀਨ ਤੇ ਯੈਲੋ ਦਾ ਕੰਟਰਾਸਟ। ਇਹ ਲੁੱਕ ਆਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ, 2.5 ਮੀਟਰ ਦਾ ਦੁਪੱਟਾ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਮੈਂ ਤੁਹਾਨੂੰ ਪੰਜ ਸੂਟ ਦਿਖਾਏ ਆ 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.